ਸਤਿਨਾਮ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆਂ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆਂ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੈ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੈ, ਵਿਸਰਿਆ ਜਿਨ ਨਾਮ ਤੇ ਹੋਏ ਪਾਰ ਥੀਏ। ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਤਨ ਜਣੇਂਦੀ ਮਾਉ ਆਏ ਸਫਲ ਸੇ। ਖੈਰ ਬੰਦਗੀ ਦਾ ਪਾ ਦਿਓ ਸ਼ੇਖ ਫਰੀਦੇ ਨੂੰ, ਖੈਰ ਬੰਦਗੀ ਦਾ ਪਾ ਦਿਓ ਸ਼ੇਖ ਫਰੀਦੇ ਨੂੰ। ਬਾਬਾ ਖੈਰ ਬੰਦਗੀ ਦਾ ਪਾ ਦਿਓ ਸ਼ੇਖ ਫਰੀਦੇ, ਬਸ ਖੈਰ ਬੰਦਗੀ ਦਾ ਪਾ ਦਿਓ ਸ਼ੇਖ ਫਰੀਦੇ ਨੂੰ।
ਪਿਆਰੇ ਜੀ, ਸ਼ੇਖ ਫਰੀਦੇ ਨੂੰ, ਪਿਆਰੇ ਜੀ, ਸ਼ੇਖ ਫਰੀਦੇ ਨੂੰ। ਵੇਖੋ ਖੈਰ ਬੰਦਗੀ ਦਾ ਪਾ ਦਿਓ ਸ਼ੇਖ ਫਰੀਦੇ, ਦਾਤਾ ਖੈਰ ਬੰਦਗੀ ਦਾ ਪਾ ਦਿਓ ਸ਼ੇਖ ਫਰੀਦੇ ਨੂੰ। ਹਾਂਜੀ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆਂ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ। ਰਤੇ ਇਸ਼ਕ ਖੁਦਾਏ ਰੰਗ ਦੀਦਾਰ, ਉਹ ਵਿਸਰਿਆ ਜਿਨ ਨਾਮ ਤੇ ਪੋਏ ਪਾਰ ਦੀਏ। ਆਪ ਲੀਏ ਲੜ ਲਾਏ ਦਰ ਦਰਵੇਸ ਸੇ, ਤਿਨ ਧਨ ਜਣੇਂਦੀ ਮਾਉ। ਧਨ ਜਣੇਂਦੀ ਮਾਉ ਆਏ ਸਫਲ ਸੇ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨੀ ਪਸਾਤਾ ਸੱਚ ਚੁੰਮਾ ਪੈਰ ਮੂੰਹ। ਤੇਰੀ ਪਨਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦਾ ਖੈਰ ਦੀਜੈ ਬੰਦਗੀ।
ਘਨ ਹਰ ਬੂੰਦ ਵਸੂ ਅਰੁ ਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਵਨਾ। ਜਗਤ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਰਮ ਪਵਿੱਤਰ ਮੌਨ ਸਰੂਪ, ਸ਼ਬਦ ਸਰੂਪ, ਬ੍ਰਹਮ ਸਰੂਪ ਦੇ ਚਰਨਾਂ ਦੇ ਵਿੱਚ ਇਸ ਮਹਾਨ ਤੀਰਥ ਦੇ ਉੱਤੇ ਧੰਨ ਧੰਨ ਸੰਤ ਮਹਾਰਾਜ 20ਵੀਂ ਸਦੀ ਦੇ ਅਵਤਾਰ ਵਰਲਡ ਦੇ ਉੱਤੇ, ਦੁਨੀਆ ਦੇ ਉੱਤੇ ਓਨਲੀ ਵਨ, ਇੱਕੋ ਇੱਕ 20ਵੀਂ ਸਦੀ ਦਾ ਅਵਤਾਰ ਹੈ ਧੰਨ ਸੰਤ ਮਹਾਰਾਜ। ਐ ਜਗਤ ਦੇ ਲੋਕੋ, ਇਸ ਕਲਯੁਗ ਮੈਂ ਕਰਮ ਧਰਮ ਨਾ ਕੋਈ, ਕਲੀ ਕਾ ਜਨਮ ਚੰਡਾਲ ਕੈ ਘਰ ਹੋਈ। ਗੁਰਬਾਣੀ ਸੱਤ ਹੈ। ਜਿਤਨੇ ਵੀ ਸਟੇਜ ਦੇ ਉੱਤੇ ਸੁਭਾਏਮਾਨ ਮਹਾਂਪੁਰਸ਼ ਨੇ, ਸਤਿਗੁਰਾਂ ਦੇ ਪੰਡਾਲ ਦੇ ਵਿੱਚ ਨਰ ਔਰ ਨਾਰੀ ਜਿਤਨੇ ਵੀ ਸਰੀਰ ਬੈਠੇ ਨੇ, ਪੂਰਬ ਕਰਮ ਅੰਕੁਰ ਜੋ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮੇਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਧੰਨ ਸੰਤ ਮਹਾਰਾਜ ਸੰਤ ਬਾਬਾ ਆਤਰ ਸਿੰਘ ਜੀ ਮਹਾਰਾਜ 20ਵੀਂ ਸਦੀ ਦੇ ਅਵਤਾਰਾਂ ਦੀ ਚਾਲੀ ਚਲਾਈ। ਔਰ ਧੰਨ ਧੰਨ ਸੰਤ ਮਹਾਰਾਜ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ, ਉਹਨਾਂ ਦੇ ਨਾਲ ਹੀ ਸਮਕਾਲੀ ਸੰਤ ਮਹਾਰਾਜ ਸ੍ਰੀਮਾਨ 111 ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧਸਰ ਸਿਉੜਾ ਸਾਹਿਬ ਵਾਲੇ, ਸਾਰੇ ਬੈਠੇ ਆ। ਉਹਨਾਂ ਦੇ ਨਾਲ ਹੀ ਸਮਕਾਲੀ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ ਸਾਹਿਬ ਮਹਾਰਾਜ, ਜਿਤਨੇ ਵੀ ਸਟੇਜ ਤੇ ਮਹਾਂਪੁਰਸ਼ ਬੈਠੇ ਨੇ, ਸੰਗਤ ਬੈਠੀ ਆ, ਸਾਰਿਆਂ ਨੇ ਉਹਨਾਂ ਦੇ ਦਰਸ਼ਨ ਕੀਤੇ ਆ। ਐਵੇਂ ਨਹੀਂ ਗੁਰਬਾਣੀ, ਗੁਰਬਾਣੀ ਦਾ ਇੱਕ ਪੰਕਤੀ, ਇੱਕ ਸ਼ਬਦ ਨੂੰ, ਇੱਕ ਲਫ਼ਜ਼ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ, ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਇੱਕ ਅੱਖਰ ਵੀ ਆ ਜਾਵੇ ਗੁਰਮੁਖੋ, ਏਕ ਅੱਖਰ ਹਰ ਮਨ ਵਸਤ, ਜਿਹੜਾ ਖਰਦਾ ਨਹੀਂ। ਕਰਮਾਂ ਵਾਲੇ ਨੇ ਜਿਨ੍ਹਾਂ ਨੇ ਗੁਰਬਾਣੀ ਦੀ ਸੰਥਿਆ ਲਈ ਹੈ। ਪਰ ਮੈਂ ਬੇਨਤੀ ਕਰੂੰ, ਇਸ ਸਟੇਜ ਦੇ ਉੱਤੋਂ ਸੰਤ ਮਹਾਰਾਜ ਦੀਆਂ ਬਖਸ਼ੀਆਂ ਹੋਈਆਂ ਇਹ ਤਪੋ ਭੂਮੀਆਂ ਨੇ, ਇੱਥੇ ਚੰਚਲਤਾਈ ਵਾਲਾ ਕੀਰਤਨ ਨਹੀਂ ਹੋਣਾ ਚਾਹੀਦਾ। ਇੱਥੇ ਗਾਣਿਆਂ ਦੀਆਂ ਟਿਊਨਾਂ ਤੇ ਕੀਰਤਨ ਨਹੀਂ। ਧੰਨ ਸੰਤ ਮਹਾਰਾਜ ਨੇ, ਸਾਰੇ ਹੀ ਬੈਠੇ ਹੋ, ਮੈਂ ਬੈਠਾ ਸਟੇਜ ਤੇ ਸੋਚ ਰਿਹਾ ਸੀ। ਧੰਨ ਉਹ ਜਗਤ ਮਾਤਾ, ਮਾਤਾ ਭੋਲੀ ਕੌਰ ਜੀ। ਇਸ ਸਰੋਵਰ ਦੇ ਇਕਲੇ ਪਾਸੇ ਦੱਖਣ ਦੇਸ਼ ਹਰੀ ਕਾ ਵਾਸਾ, ਚੜ੍ਹਦੇ ਵੱਲ ਨੂੰ ਆਪਣੇ ਸੁਪੁੱਤਰ ਸੰਤ ਮਹਾਰਾਜ, ਸੰਤ ਬਾਬਾ ਆਤਰ ਸਿੰਘ ਮਹਾਰਾਜ ਦਾ ਗੁਰਸਾਗਰ Mastuana Sahib. ਚੜ੍ਹਦੇ ਪਾਸੇ ਨੂੰ ਫੇਰ ਵੀ ਨਾਮ ਜਪਣ ਵਾਲਿਆਂ ਨੂੰ ਉੱਚਾ ਰੱਖਿਆ ਮਾਂ ਨੇ। ਚੜ੍ਹਦੇ ਵੱਲ ਨੂੰ ਸੰਤ ਮਹਾਰਾਜ ਨੇ ਆਪਣਾ ਟਿਕਾਣਾ ਕੀਤਾ। ਪੱਛਮ ਅਲਹਿ ਮੁਕਾਮਾ, ਛਿਪਦੇ ਪਾਸੇ ਨੂੰ ਸੰਤ ਮਹਾਰਾਜ ਦਾ ਅੰਗੀਠਾ ਸਾਹਿਬ। ਕਰਮਾਂ ਵਾਲਿਓ, ਜਿਤਨੇ ਵੀ ਬੈਠੇ ਹੋ, ਇਹ ਸੰਤ ਮਹਾਰਾਜ ਦੀਆਂ ਸਿੱਧੀਆਂ ਧਾਰਨਾ ਨੇ, ਦਰਗਾਹੀ ਬਾਣੀ ਹੈ। ਅੱਗੇ ਸਾਡੇ ਨਗਰਾਂ ਦੇ ਵਿੱਚ ਪੁਰਾਤਨ ਜਿਹੜੇ ਸਾਡੇ ਮਾਈ ਬਾਪ ਨੇ, ਅਸੀਂ ਵੀ ਥੋੜ੍ਹਾ ਥੋੜ੍ਹਾ ਦੇਖਿਆ ਉਸ ਸਮਾਂ। ਅੱਗੇ ਗਿੱਧੇ ਪੈਂਦੇ ਹੁੰਦੇ ਸਾਰੇ ਨਗਰਾਂ ਦੇ ਵਿੱਚ, ਤੀਆਂ ਲੱਗਦੀਆਂ। ਪਰ ਸੰਤ ਮਹਾਰਾਜ ਨੇ ਉਸ ਚੀਜ਼ ਨੂੰ ਕਨਵਰਟ ਕਰਕੇ ਸਿੱਧੀਆਂ ਧਾਰਨਾ ਬਣਾ ਕੇ ਸੰਤ ਮਹਾਰਾਜ ਕਹਿੰਦੇ ਮੋੜਾ ਦੇ ਕੇ ਇਹਨਾਂ ਨੂੰ ਰੱਬ ਦੇ ਰਸਤੇ ਦੇ ਵਿੱਚ ਲਾਓ। ਐਵੇਂ ਨਹੀਂ ਕਲਿਆਣ ਸਿੰਘ ਨੂੰ ਸੰਤ ਮਹਾਰਾਜ ਨੇ ਆਖਿਆ ਸੀ, ਆਓ ਗੱਜ ਗੱਜ ਕੇ ਧਾਰਨਾ ਪੜ੍ਹੀਏ। ਉਹ ਕਿਹੜਾ ਮੋੜੇ ਮਨ ਦੀਆਂ ਬਾਗਾਂ ਨੂੰ, ਮੋੜੇ ਮਨ ਦੀਆਂ ਬਾਗਾਂ ਨੂੰ, ਕਿਹੜਾ ਮੋੜੇ। ਕਿਹੜਾ ਮੋੜੇ ਮਨ ਦੀਆਂ ਬਾਗਾਂ ਨੂੰ, ਮੋੜੇ ਮਨ ਦੀਆਂ ਬਾਗਾਂ ਨੂੰ, ਮੋੜੇ।
ਗੱਜ ਕੇ। ਜਿਹੜਾ ਮੋੜੇ ਮਨ ਦੀਆਂ ਬਾਗਾਂ ਨੂੰ, ਮੋੜੇ ਮਨ ਦੀਆਂ ਬਾਗਾਂ ਨੂੰ। ਸੰਤ ਮਹਾਰਾਜ ਕਹਿਣ ਲੱਗੇ, ਕਲਿਆਣ ਸਿੰਘ, ਉਹ ਕਰਮਾਂ ਵਾਲੇ ਨੇ। ਕਿਹੜੇ ਕਰਮਾਂ ਵਾਲੇ ਨੇ ਮਹਾਰਾਜ ਕਹਿੰਦੇ? ਪੜ੍ਹਿਓ। ਕਹਿੰਦੇ, ਬਿਰਲੇ ਮੋੜਨ ਬਾਗਾਂ ਨੂੰ, ਬਿਰਲੇ ਮੋੜਨ ਬਾਗਾਂ ਨੂੰ। ਬਿਰਲੇ ਮੋੜਨ ਬਾਗਾਂ ਨੂੰ, ਬਿਰਲੇ ਮੋੜਨ ਬਾਗਾਂ ਨੂੰ, ਬਿਰਲੇ ਮੋੜਨ ਬਾਗਾਂ ਨੂੰ, ਬਿਰਲੇ ਮੋੜਨ ਬਾਗਾਂ। ਬਿਰਲੇ ਮੋੜਨ ਬਾਗਾਂ ਨੂੰ, ਬਿਰਲੇ ਮੋੜਨ ਬਾਗਾਂ ਨੂੰ, ਬਿਰਲੇ ਮੋੜਨ, ਬਿਰਲੇ ਮੋੜਨ। ਕੋਈ ਬਿਰਲੇ ਮੋੜਨ ਬਾਗਾਂ ਨੂੰ, ਬਿਰਲੇ ਮੋੜਨ ਬਾਗਾਂ ਨੂੰ। ਬਿਰਲੇ ਮੋੜਨ ਬਾਗਾਂ ਨੂੰ, ਬਿਰਲੇ ਮੋੜਨ ਬਾਗਾਂ ਨੂੰ, ਬਿਰਲੇ ਮੋੜਨ। ਆਓ ਗੁਰਮੁਖੋ, ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੈ ਤੇਤਾ ਵਖਿਆਨੈ। ਮੈਨੂੰ ਕੁਛ ਸਮਾਂ ਹੋਇਆ ਸਾਡੇ ਦਾਸ ਸੰਤ ਮਹਾਰਾਜ ਦੇ ਬਖਸ਼ੇ ਹੋਏ, ਸਾਰੇ ਬਖਸ਼ੇ ਹੋਏ ਆ ਜਿਨ੍ਹਾਂ ਤੇ ਸਾਧੂ ਦੀ ਨਜ਼ਰ ਪੈ ਗਈ, ਕਰਮਾਂ ਵਾਲੇ ਆ।
ਸੰਤ ਬਾਬਾ ਅਵਤਾਰ ਸਿੰਘ ਜੀ ਮੌੜਾਂ ਵਾਲੇ, ਅੱਜ ਤੋਂ ਤਕਰੀਬਨ 20 ਸਾਲ ਪਹਿਲਾਂ ਮੇਰੇ ਨਾਲ ਮਿਲਾਪ ਇਹਨਾਂ ਦਾ ਹੋਇਆ ਸਤਿਗੁਰਾਂ ਦੇ ਦਰਬਾਰ ਦੇ ਵਿੱਚ। ਬਚਪਨ ਸੀ ਉਦੋਂ, ਮਿਲਦੇ ਰਹੇ, ਇਰਦੋ ਗਿਰਦ ਚੱਲਦਾ ਰਿਹਾ ਸਮਾਂ। ਸੰਤ ਬਲਜਿੰਦਰ ਸਿੰਘ ਜੀ ਫੌਜੀ ਸਾਹਿਬ ਔਰ ਹਰਮਨ ਪਿਆਰੇ, ਸਾਰੀ ਅਸੀਂ ਗੁਰ ਭਾਈਆਂ ਦੇ ਵਿੱਚ ਆ ਜਾਂਦੇ ਹਾਂ ਗੁਰਮੁਖੋ, ਸਾਡੇ ਵਿੱਚੋਂ ਵੱਡਾ ਕੋਈ ਨਹੀਂ, ਛੋਟਾ ਕੋਈ ਨਹੀਂ, ਸਾਰੇ ਸਮਕਾਲੀ ਆ, ਸਮਦ੍ਰਿਸ਼ਟੀ ਵਾਲੇ ਆ ਅਸੀਂ ਸਾਰੇ। ਆਓ ਜਿਨ੍ਹਾਂ ਦੀ ਯਾਦ ਦੇ ਵਿੱਚ ਸੰਤ ਮਹਾਰਾਜ, ਧੰਨ ਸੰਤ ਮਹਾਰਾਜ, 20ਵੀਂ ਸਦੀ ਦੇ ਅਵਤਾਰਾਂ ਦੇ ਅਸੀਂ ਅਸਥਾਨਾਂ ਦੇ ਉੱਤੇ ਬੈਠੇ ਆ। ਸੰਤ ਬਾਬਾ ਅਤਰ ਸਿੰਘ ਮਹਾਰਾਜ Mastuana Sahib ਤੋਂ ਉਸ ਵਕਤ ਜਿਹੜਾ ਸੀ ਪੈਦਲ ਚਾਲੇ ਜ਼ਿਆਦਾ ਹੁੰਦੇ ਸੰਤ ਮਹਾਰਾਜ ਦੇ। ਮੈਂ ਜੀਵਨ ਪੜ੍ਹ ਰਿਹਾ ਸੀ ਸੰਤ ਮਹਾਰਾਜ ਦਾ। ਸੰਤ ਮਹਾਰਾਜ ਇੱਥੋਂ ਸੰਗਰੂਰ ਨੂੰ ਗਏ, ਸੰਗਰੂਰ ਤੋਂ ਪਾਕਿਸਤਾਨ, ਉਸ ਵਕਤ ਇੱਕੋ ਹਿੱਸਾ ਸੀ ਸਾਡਾ ਇੰਡੀਆ ਤੇ ਪਾਕਿਸਤਾਨ। ਧੰਨ ਸੰਤ ਮਹਾਰਾਜ ਗਏ ਸੰਗਤ ਦੇ ਨਾਲ। ਮੈਂ ਇੱਕ ਗੱਲ ਸੋਚ ਰਿਹਾ ਸੀ, ਜਿਹੜੇ ਅੱਜ ਦੇ ਮਹਾਂਪੁਰਸ਼ ਨੇ, ਸਾਰੇ ਸਤਿਕਾਰਯੋਗ ਨੇ, ਬੰਦਗੀ ਕਰਦੇ ਨੇ, ਬਾਣਾ ਪਾਇਆ, ਸਾਰੇ ਸਤਿਕਾਰਯੋਗ ਨੇ ਸਾਡੇ। ਪਰ ਉਹ ਅੱਜ ਸਾਨੂੰ ਹੋਕਾ ਦੇਣਾ ਪੈਂਦਾ, ਤੁਹਾਨੂੰ ਅੰਮ੍ਰਿਤ ਸੰਚਾਰ ਕਰਵਾਵਾਂਗੇ। ਜੇ ਉਹਨਾਂ ਦੇ 5 ਦੀਵਾਨ ਨੇ, 10 ਦੀਵਾਨ ਨੇ, ਤਾਂ ਪੰਜੇ ਦੀਵਾਨਾਂ ਤੇ ਉਹਨਾਂ ਦੀ ਅਨਾਊਂਸਮੈਂਟ ਹੋ ਜਾਂਦੀ ਹੈ। ਪਰ ਧੰਨ ਸੰਤ ਮਹਾਰਾਜ ਸੰਤ ਬਾਬਾ ਅਤਰ ਸਿੰਘ ਮਹਾਰਾਜ, ਜੀਵਨ ਪੜ੍ਹ ਰਿਹਾ ਸੀ ਸੰਤ ਮਹਾਰਾਜ ਦਾ, ਪੋਠੋਹਾਰ ਦੀ ਧਰਤੀ ਤੇ ਗਏ ਭਾਈ ਵਜ਼ੀਰ ਸਿੰਘ ਦੇ ਨਾਲ, ਭਾਈ ਖਜ਼ਾਨ ਸਿੰਘ ਦੇ ਨਾਲ, ਸੰਤ ਬਾਬਾ ਬਿਸ਼ਨ ਸਿੰਘ ਜੀ ਕਾਂਝਲਾ ਸਾਹਿਬ। ਸੰਤ ਮਹਾਰਾਜ ਸੰਗਤ ਨੂੰ ਨਾਲ ਲੈ ਕੇ ਉਸ ਪੋਠੋਹਾਰ ਦੀ ਧਰਤੀ ਦੇ ਉੱਤੇ ਪੰਜਾ ਸਾਹਿਬ, ਸੱਚਾ ਸੌਦਾ, ਉਹਨਾਂ ਧਰਤੀਆਂ ਦੇ ਉੱਤੇ ਸੰਤ ਮਹਾਰਾਜ ਨੇ ਤਪ ਕਰਨਾ, ਗੁਰਸਥਾਨਾਂ ਦੀ ਸੇਵਾ ਕਰਵਾਉਣੀ ਸੰਤ ਮਹਾਰਾਜ ਨੇ। ਜਿਸ ਵਕਤ ਸੰਤ ਮਹਾਰਾਜ ਸੁਹਾਦਰੇ ਦੀ ਧਰਤੀ ਤੋਂ ਸੰਤ ਬਾਬਾ ਅਤਰ ਸਿੰਘ ਮਹਾਰਾਜ ਨੂੰ ਅੰਮ੍ਰਿਤ ਦਾ ਵੇਲਾ ਯਾਦ ਆਈ, ਕਿਹਨਾਂ ਦੀ ਯਾਦ ਆਈ? ਛੋਟੇ ਸਾਹਿਬਜ਼ਾਦਿਆਂ ਦੀ, ਬਾਬੇ ਸਾਹਿਬਜ਼ਾਦਿਆਂ ਦੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜਗਤ ਮਾਤਾ, ਮਾਤਾ ਗੁਜਰੀ ਸਾਹਿਬ ਜੀ, ਉਹਨਾਂ ਦੀ ਯਾਦ ਆਈ ਤੇ ਸੰਤ ਮਹਾਰਾਜ ਕਹਿਣ ਲੱਗੇ, ਭਾਈ ਬਿਸ਼ਨ ਸਿੰਘ ਜੀ, ਭਾਈ ਪ੍ਰੇਮੀਓ, ਸਾਡੇ ਮਨ ਦੇ ਵਿੱਚ ਵਲਵਲਾ ਹੈ, ਹੋ ਤਾਂ ਰਾਤ ਗਈ ਪਰ ਮੇਰੇ ਮਨ ਦੇ ਵਿੱਚ ਵਲਵਲਾ। ਸੰਤ ਮਹਾਰਾਜ ਕਹਿੰਦੇ ਬਾਬੇ ਸਾਹਿਬਜ਼ਾਦਿਆਂ ਦੀ ਯਾਦ ਆ ਰਹੀ ਹੈ, ਕਿਉਂ ਨਾ ਆਪਾਂ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ ਹੋ ਚੱਲੀਏ। ਸਤਵਚਨ ਮਹਾਰਾਜ ਸੰਗਤ ਨੇ ਸੰਤ ਮਹਾਰਾਜ ਦਾ ਬਚਨ ਮੰਨਿਆ ਤੇ ਬੋਰੀ ਬਿਸਤਰਾ ਜਿਹੜੇ ਸੀ, ਵਸਤਰ ਸੀ ਸੰਤ ਮਹਾਰਾਜ ਦੇ ਨਾਲ। ਉਸ ਜਿਹੜੀ ਰਾਤ ਨੂੰ ਟ੍ਰੇਨ ਆਉਂਦੀ ਸੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ, ਧਿਆਨ ਦਿਓ ਮੈਂ ਕਿੱਥੇ ਬੋਲਣਾ ਹੈ।
ਧੰਨ ਸੰਤ ਮਹਾਰਾਜ, ਰਾਤੋਂ ਰਾਤ ਸੰਤ ਮਹਾਰਾਜ ਜਦੋਂ ਪਹੁੰਚੇ ਨਾ, ਅੰਮ੍ਰਿਤ ਦਾ ਵੇਲਾ 1:30 ਵੱਜ ਗਿਆ ਸੰਤ ਮਹਾਰਾਜ ਨੂੰ ਆਉਂਦਿਆਂ ਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ। 1:30 ਵਜੇ ਦਾ ਟਾਈਮ ਜਦੋਂ ਜਾ ਕੇ ਟੇਸਣ ਦੇ ਉੱਤੇ ਗੱਡੀ ਰੁਕੀ, ਸੁੰਨ ਸਮਾਨ ਸਾਰਾ ਸੰਸਾਰ ਹੋਇਆ ਪਿਆ ਤੇ ਸੰਤ ਮਹਾਰਾਜ ਗੱਡੀ ਦੇ ਵਿੱਚ ਉਤਰ ਕੇ ਮਨ ਦੇ ਵਿੱਚ ਭਾਈ ਬਿਸ਼ਨ ਸਿੰਘ ਜੀ ਕਾਂਝਲਾ ਸਾਹਿਬ ਮਨ ਦੇ ਵਿੱਚ ਸੋਚਦੇ ਐ, ਸੰਤ ਮਹਾਰਾਜ ਐਡੇ ਤਪਸਵੀ, ਐਡੀ ਬੰਦਗੀ ਕਰਨ ਵਾਲੇ, ਇਹਨਾਂ ਦਾ ਰਹਿਣ ਬਸੇਰਾ ਕਿੱਥੇ ਹੋਊਗਾ, ਅਸੀਂ ਆ ਤਾਂ ਜ਼ਰੂਰ ਗਏ। ਸੰਤ ਮਹਾਰਾਜ ਭਾਈ ਬਿਸ਼ਨ ਸਿੰਘ ਕਾਂਝਲਾ ਸਾਹਿਬ ਦੇ ਮੁਖ ਵੱਲ ਦੇਖ ਕੇ ਕਹਿਣ ਲੱਗੇ, ਬਿਸ਼ਨ ਸਿਆਂ, ਫੁਰਨੇ ਨਹੀਂ ਠਾਲੀਦੇ ਮਨ ਦੇ ਵਿੱਚ। ਸਤਵਚਨ ਮਹਾਰਾਜ। ਭੁੱਲ ਦੀ ਮਾਫੀ ਮੰਗੀ ਸੰਤ ਬਾਬਾ ਬਿਸ਼ਨ ਸਿੰਘ ਕਾਂਝਲਾ ਸਾਹਿਬ ਵਾਲਿਆਂ ਨੇ। ਉਸ ਵਕਤ ਜਦੋਂ ਗੱਡੀ ਰੁਕੀ, ਸੰਤ ਮਹਾਰਾਜ ਦਾ ਇੱਕ ਚਰਨ ਹੇਠ ਹੈ, ਇੱਕ ਗੱਡੀ ਦੇ ਉੱਤੇ ਹੈ। ਉਸ ਮਸੀਤ ਦਾ, ਉਸ ਵਕਤ ਦਾ ਮਕਬਰਾ, ਉਸ ਵਕਤ ਦਾ ਜਿਹੜਾ ਇਮਾਮ ਸੀ, ਉਹ ਦੇਖ ਰਿਹਾ ਹੈ, ਸੁਡੌਲ ਸਰੀਰ ਹੈ, ਮਸਤਕ ਚਮਕਦਾ, ਲੰਮਾ ਸਰੀਰ ਹੈ, ਕੋਈ ਬੰਦਗੀ ਕਰਨ ਵਾਲਾ ਰੱਬ ਦਾ ਪਿਆਰਾ, ਖੁਦਾ ਦਾ ਪਿਆਰਾ ਹੈ। ਧੰਨ ਸੰਤ ਮਹਾਰਾਜ ਵੱਲ ਦੇਖ ਕੇ ਭੱਜਿਆ ਆਇਆ ਆਪਣੇ ਮਕਬਰੇ ਦੇ ਵਿੱਚੋਂ, ਨਮਸਕਾਰ ਕਰਕੇ, ਡੰਡੌਤ ਕਰਕੇ, ਐ ਖੁਦਾ ਦੇ ਪਿਆਰਿਓ, ਤੁਹਾਡਾ ਰਹਿਣ ਬਸੇਰਾ ਹੁਣ ਕਿੱਥੇ ਹੋਊ? ਸੰਤ ਮਹਾਰਾਜ ਕਹਿੰਦੇ, ਕੋਈ ਪਤਾ ਨਹੀਂ। ਐਵੇਂ ਨਹੀਂ ਸੰਤ ਮਹਾਰਾਜ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿਉੜਾ ਸਾਹਿਬ ਵਾਲੀ ਧਾਰਨਾ ਪੜ੍ਹਦੇ ਹੁੰਦੇ। ਆਓ ਗੱਜ ਗੱਜ ਕੇ ਸਾਰੀ ਸੰਗਤ ਪੜ੍ਹਿਓ। ਉਹ ਜਲ ਤਰਦੇ ਵਗਦੇ ਠੀਕ ਰਹਿੰਦੇ, ਜਲ ਤਰਦੇ ਵਗਦੇ ਠੀਕ ਰਹਿੰਦੇ, ਜਲ ਤਰਦੇ ਵਗਦੇ। ਜਲ ਤਰਦੇ ਵਗਦੇ ਠੀਕ ਰਹਿੰਦੇ, ਜਲ ਤਰਦੇ ਵਗਦੇ ਠੀਕ ਰਹਿੰਦੇ, ਜਲ ਤਰਦੇ। ਨਹੀਂ ਤਾਂ ਅਟਕਣਾ ਚਾਹੀਏ ਫਕੀਰ ਤਾਈਂ, ਜਲ ਤਰਦੇ ਵਗਦੇ ਠੀਕ ਰਹਿੰਦੇ, ਜਲ ਤਰਦੇ ਵਗਦੇ ਠੀਕ ਰਹਿੰਦੇ।
ਜਲ ਤਰਦੇ ਵਗਦੇ ਠੀਕ ਰਹਿੰਦੇ, ਨਹੀਂ ਤਾਂ ਅਟਕਣਾ ਚਾਹੀਏ ਫਕੀਰ ਦਾ ਏ। ਇਹ ਧਾਰਨਾ ਸੰਤ ਮਹਾਰਾਜ ਪੜ੍ਹਿਆ ਕਰਦੇ ਸੀ। ਸਾਧੂ ਮਹਾਰਾਜ ਕਹਿੰਦੇ ਜਿਹੜਾ ਜਲ ਹੈ, ਇੱਕ ਸਾਧੂ ਹੈ, ਇਹ ਦੋ ਚੀਜ਼ਾਂ ਜਿੱਥੇ ਟਿਕ ਗਈਆਂ, ਇਹ ਪਰ ਟਿਕਣ ਵਾਲੀਆਂ ਨਹੀਂ। ਸੰਤ ਮਹਾਰਾਜ ਕਹਿੰਦੇ ਇਹ ਤਾਂ ਤਰਦੇ ਵਗਦੇ ਠੀਕ ਰਹਿੰਦੇ ਨੇ ਸਾਧੂ। ਧੰਨ ਸੰਤ ਮਹਾਰਾਜ ਉਸ ਕਾਜੀ ਨੂੰ ਕਹਿਣ ਲੱਗੇ, ਕਾਜੀ ਆ, ਅੱਜ ਤੇਰੇ ਮਕਬਰੇ ਦੇ ਵਿੱਚ ਐਸਾ ਸਾਧੂ ਕੋਈ ਨਜ਼ਰ ਮਾਰਿਓ ਕੋਈ ਹੈ? ਅੱਜ ਦੇ ਸਮੇਂ ਦੇ ਵਿੱਚ ਕੋਈ ਐਸਾ ਸਾਧੂ ਹੈ ਸੰਤ ਮਹਾਰਾਜ ਵਰਗਾ, ਜਿਹੜਾ ਇੱਕ ਮਸੀਤ ਦੇ ਵਿੱਚ, ਇੱਕ ਮਕਬਰੇ ਦੇ ਵਿੱਚ ਸੰਤ ਮਹਾਰਾਜ ਭਾਈ ਬਿਸ਼ਨ ਸਿੰਘ ਜੀ ਕਾਂਝਲਾ ਸਾਹਿਬ ਨਾਲ ਜਥੇ ਨੂੰ ਲੈ ਕੇ ਕਾਜੀ ਨੂੰ ਪੁੱਛਦੇ ਨੇ, ਕਾਜੀ ਆ, ਤੇਰੇ ਕੋਲ ਛਕਣ ਵਾਸਤੇ ਕੀ ਹੈ? ਸੰਤ ਮਹਾਰਾਜ ਨੇ ਉਹਨਾਂ ਦੀ ਬੋਲੀ ਦੇ ਵਿੱਚ ਜਵਾਬ ਦਿੱਤਾ, ਕਹਿੰਦੇ ਅਲਪ ਧੁੱਖ ਸ਼ਬਦ ਬੋਲਿਆ ਮਹਾਰਾਜ ਨੇ। ਕਹਿੰਦੇ ਕਾਜੀ ਆ, ਅਲਪ ਧੁੱਖ ਹੈ। ਕਹਿੰਦੇ ਸਤਵਚਨ ਮਹਾਰਾਜ, ਫਕੀਰਾਂ ਦੀ ਬੋਲੀ ਹੈ। ਕਹਿੰਦੇ ਸਤਵਚਨ ਮਹਾਰਾਜ। ਉੱਥੇ ਛੋਲੇ ਪਏ ਸੀ, ਗੁੜ ਸੀ ਥੋੜ੍ਹਾ ਥੋੜ੍ਹਾ। ਸੰਤ ਮਹਾਰਾਜ ਦਾ ਆਸਣ ਉੱਚਾ ਲਾ ਕੇ ਮਕਬਰੇ ਦੇ ਵਿੱਚ ਸਾਰੇ ਸਿੰਘ ਹੇਠਾਂ ਬਿਰਾਜਮਾਨ ਹੋ ਗਏ ਸੰਤ ਮਹਾਰਾਜ ਦੇ ਚਰਨਾਂ ਦੇ ਵਿੱਚ। ਅੰਮ੍ਰਿਤ ਦਾ ਵੇਲਾ ਹੋਇਆ। ਉਸ ਵਕਤ ਦਾ ਜਿਹੜਾ ਬਹੁਤ ਵੱਡਾ ਵਿਦਵਾਨ ਸੀ ਗਿਆਨੀ ਦਿੱਤ ਸਿੰਘ, ਉਹਦਾ ਨਾਮ ਆਉਂਦਾ ਇਤਿਹਾਸ ਦੇ ਵਿੱਚ। ਸੰਤ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕਰਕੇ ਅੰਮ੍ਰਿਤ ਵੇਲਾ ਹੋਇਆ। ਕਹਿੰਦੇ ਮਹਾਰਾਜ, ਬਾਬੇ ਸਾਹਿਬਜ਼ਾਦਿਆਂ ਦੀ ਧਰਤੀ ਦੇ ਵਿੱਚ ਚੱਲ ਕੇ ਆਪ ਨਮਸਕਾਰ ਕਰੋ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਸਜ ਜੋ। ਕਹਿੰਦੇ ਸੱਤ ਹੈ। ਪਰ ਕਹਿੰਦਾ ਮਹਾਰਾਜ, ਮੇਰੀ ਬਰਾਦਰੀ ਹੋਰ ਹੈ। ਸੰਤ ਮਹਾਰਾਜ ਨੂੰ ਕਹਿਣ ਲੱਗਿਆ। ਕਹਿੰਦੇ ਸੱਤ ਹੈ। ਕਹਿੰਦੇ ਮਹਾਰਾਜ, ਮੇਰੇ ਨਾਲ ਘਿਰਣਾ ਕਰਦੇ ਨੇ ਇਹ ਸ਼੍ਰੋਮਣੀ ਕਮੇਟੀ ਵਾਲੇ। ਸੰਤ ਮਹਾਰਾਜ ਕਹਿੰਦੇ ਇਹੀ ਅਸੀਂ ਲਕੀਰਾਂ ਮਿਟਾਉਣ ਵਾਸਤੇ ਆਏ ਹਾਂ ਸੰਸਾਰ ਤੇ। ਐਡੀ ਬੰਦਗੀ ਵਾਲਾ, ਐਡੀ ਕਮਾਈ ਵਾਲਾ, ਐਵੇਂ ਨਹੀਂ ਸੰਸਾਰ ਪੂਜਦਾ ਸੀ। ਸਮਾਂ ਤਾਂ ਹੋ ਗਿਆ ਸਾਡੇ ਬਾਬਾ ਜੀ, ਬਾਬਾ ਗੁਰਜੰਟ ਸਿੰਘ ਜੀ ਤਪਾ ਦਰਾਜ ਵਾਲੇ, ਐਵੇਂ ਨਹੀਂ ਸੰਤ ਮਹਾਰਾਜ ਨੂੰ ਸੰਸਾਰ ਪੂਜਦਾ ਸੀ। ਆਓ ਇੱਕੋ ਹੀ ਧਾਰਨਾ ਪੜ੍ਹੀਏ, ਇਤਿਹਾਸ ਬਹੁਤ ਲੰਮਾ ਹੈ। ਸਾਧੂ ਦਾ ਜਿਹੜਾ ਜੀਵਨ ਹੈ ਉਹ ਕਲਮ ਬੰਦ ਨਹੀਂ ਹੋ ਸਕਦਾ, ਕਿਸੇ ਗ੍ਰੰਥ ਦੇ ਵਿੱਚ ਵਾਚਿਆ ਨਹੀਂ ਜਾ ਸਕਦਾ, ਲਿਖਿਆ ਨਹੀਂ ਜਾ ਸਕਦਾ। ਵਸੁਧਾ ਕਾਗਦ ਜੋ ਕਰੋ, ਹਰ ਜਸ ਲਿਖਣ ਨਾ ਜਾਏ। ਇੱਕੋ ਹੀ ਧਾਰਨਾ ਪੜ੍ਹੀਏ, ਉਹ ਧਾਰਨਾ ਸੀ ਸੰਤ ਮਹਾਰਾਜ ਦੀ।
ਉਹ ਕਾਜੀ ਨੂੰ ਉਪਦੇਸ਼ ਦੇ ਰਹੇ ਨੇ ਸੰਤ ਮਹਾਰਾਜ, ਕਹਿੰਦੇ ਕਾਜੀਆ, ਭੇਖ ਅਸੀਂ ਹੋਰ ਪਾ ਰੱਖਿਆ ਹੈ, ਅਸੀਂ ਤਾਂ ਸਰਬ ਸਾਂਝੇ ਹਾਂ, ਪਰ ਤੁਹਾਡੇ ਵਾਸਤੇ ਵੀ ਸੇਧ ਹੈ। ਓਏ ਅੱਲਾ ਵਾਹਿਗੁਰੂ ਖੁਦਾ ਦਾ ਨਾਮ ਇੱਕੋ ਹੈ, ਪਰਮਾ ਨੇ ਅੱਲਾ ਵਾਹਿਗੁਰੂ ਖੁਦਾ ਦਾ ਨਾਮ ਇੱਕੋ ਹੈ। ਗੱਜ ਕੇ ਭੈਣਾਂ। ਅੱਲਾ ਵਾਹਿਗੁਰੂ ਖੁਦਾ ਦਾ ਨਾਮ ਇੱਕੋ ਹੈ। ਓਏ ਅੱਲਾ ਵਾਹਿਗੁਰੂ ਖੁਦਾ ਦਾ ਨਾਮ ਇੱਕੋ ਹੈ। ਵਾਹ ਵਾਹ। ਪਿਆਰੇ ਜੀ, ਭਰਮਾਂ ਨੇ ਖਾ ਲਈ ਦੁਨੀਆ, ਮੇਰੇ ਪਿਆਰੇ, ਭਰਮਾਂ ਨੇ ਖਾ ਲਈ ਦੁਨੀਆ। ਅੱਲਾ ਵਾਹਿਗੁਰੂ ਖੁਦਾ ਦਾ ਨਾਮ ਇੱਕੋ ਹੈ। ਅੱਲਾ ਵਾਹਿਗੁਰੂ ਖੁਦਾ ਦਾ ਨਾਮ ਇੱਕੋ ਹੈ। ਹਾਂਜੀ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ। ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ। ਆਓ, ਸੰਤ ਮਹਾਰਾਜ ਦਾ ਜੀਵਨ ਅਥਾਹ ਹੈ, ਅਗੰਮ ਹੈ, ਬੇਅੰਤ ਹੈ। ਸਾਰੀ ਸੰਗਤ ਦਾ ਧੰਨਵਾਦ, ਮਹਾਂਪੁਰਸ਼ਾਂ ਦਾ ਧੰਨਵਾਦ, ਜਿਨ੍ਹਾਂ ਨੂੰ ਸਾਡੇ ਵਰਗੇ ਦਰ ਦੇ ਕੂਕਰਾਂ ਨੂੰ ਵੀ ਸਮਾਂ ਦੇ ਕੇ ਨਿਵਾਜਿਆ। ਪਿਆਰ ਨਾਲ ਗਲਤੀਆਂ ਭੁੱਲਾਂ ਦੀ ਖਿਮਾ। ਗੱਜ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।